ਮੈਂ ਇੱਕੋ ਬੇਨਤੀ ਕਰਦਾ ਗੁਰਮੁਖੋ, ਸਤਿਗੁਰਾਂ ਦੇ ਅਵਤਾਰ ਤੋਂ ਪਹਿਲਾਂ ਦੀ ਇਹ ਕਵਿਤਾ ਬੇਬੇ ਨਾਨਕੀ ਨੂੰ ਜੋ ਅਲਹਾਮ ਹੁੰਦੇ ਆ, ਜੋ ਕਵਿਤਾ ਆਪਾਂ ਹੁਣ ਪੇਸ਼ ਕਰਾਂਗੇ। ਧੰਨਵਾਦ, ਧੰਨਵਾਦ ਪ੍ਰਭਜੋਤ ਸਿੰਘ ਜੀ, ਬਹੁਤ ਧੰਨਵਾਦ। ਕੀ ਨਾ ਚਾਰ ਸਾਲ ਦੀ ਉਮਰ ਹੈ, ਸਾਲ ਦੀ ਉਮਰ ਹੈ ਤੇ ਬੂਹੇ ਤੇ ਖੜੀ ਹੈ। ਬੇਬੇ ਨਾਨਕੀ ਬੂਹੇ ਤੇ ਖੜ ਕੇ ਨਾ ਤੱਕ ਰਹੀ ਹੈ। ਕੰਨ ਕੰਨ ਚਰਨੀ ਜੁੜਿਆ, ਕੰਨ ਕੰਨ ਚਰਨੀ ਜੁੜਿਆ। ਕਹਿ ਕਸ਼ਾ, ਕਹਿ ਕਸ਼ਾ ਕਹਿੰਦੇ ਦੇਖਦੇ ਆ ਤਾਰੇ ਆ, ਚੰਦਰਮਾ, ਸੂਰਜ, ਇਹ ਵੀ ਆਪਾਂ ਗਿਣਤੀ ਨਹੀਂ ਕਰ ਸਕਦੇ ਵੀ ਕਿੰਨੇ ਹੋਣਗੇ। ਸੂਰਜ ਚੜ੍ਹੇ ਹਜ਼ਾਰ ਏਤੇ ਚੰਨ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਜੋ ਗੁਰੂ ਗ੍ਰੰਥ ਸਾਹਿਬ ਚ ਅੱਜ ਸ਼ਬਦ ਨੇ, ਵਿਗਿਆਨ ਉਹਦੀ ਅੱਜ ਖੋਜ ਕਰ ਰਹੀ ਹੈ, ਪਰ ਜੋ ਮਹਾਰਾਜ ਪਰ ਜੋ ਮਹਾਰਾਜ ਸ਼ਬਦ ਲੈ ਕੇ ਅਜੇ ਤੱਕ ਵਿਗਿਆਨ ਉੱਤੇ ਪਹੁੰਚ ਨਹੀਂ ਸਕਿਆ। ਕਹਿੰਦੇ ਨੇ ਸੱਤ ਸੌ ਅਰਬ ਤੋਂ ਜ਼ਿਆਦੇ ਗਲੈਕਸੀਆਂ ਜਿਹਦੀ ਵਿਗਿਆਨ ਖੋਜ ਕਰ ਚੁੱਕਿਆ। ਆ ਇੱਕ ਗਲੈਕਸੀ ਹੈ ਜਿਹੜੇ ਆਪਾਂ ਤਾਂ ਨੂੰ ਝਾਕਦੇ ਆ ਵੀ ਕਿੰਨੇ ਤਾਰੇ ਆ, ਅਣਗਿਣਤੀ, ਸੂਰਜ ਕਿੰਨੇ ਹੋਣਗੇ, ਚੰਦਰਮਾ ਕਿੰਨੇ ਹੋਣਗੇ। ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਕੋਟ ਕੋਟ ਭਾਲ ਕਰਕੇ। ਅਕਾਲ ਪੁਰਖ ਦੀ ਜਿਹੜੀ ਰਚੀ ਹੋਈ ਕੁਦਰਤ ਹੈ, ਉਹਦਾ ਅੰਤ ਪਾਇਆ ਜਾ ਸਕਦਾ। ਇਸ ਪਾਸੇ ਨਹੀਂ, ਮੈਂ ਕੇਵਲ ਬੇਬੇ ਨਾਨਕੀ ਅਲਹਾਮ ਬੇਬੇ ਨਾਨਕੀ ਰੱਬ ਹੀ ਆਵੇ ਤੁਰਿਆ। ਵੀ ਗੁਰੂ ਨਾਨਕ ਸਾਹਿਬ ਨਾ ਜਿਵੇਂ ਛੋਟੀ ਉਮਰ, ਬਾਲ ਉਮਰ ਹੈ, ਨਿੱਕੀਆਂ ਪੈੜਾਂ ਬੋਚ ਬੋਚ ਕੇ ਰੱਬ ਹੀ ਆਵੇ ਤੁਰਿਆ। ਕਹਿ ਕਸ਼ਾ ਤੋਂ ਕੋ ਕਾਫਲਾ ਕੋ, ਵੀ ਜਿਵੇਂ ਨਾ ਕਿਲੋਮੀਟਰ ਤੋਂ ਦੂਰ ਕੋ, ਪਤਾ ਨਹੀਂ ਕਿੰਨੇ ਕੋਹਾਂ ਦਾ ਕਾਫਲਾ ਹੈ ਮਗਰ ਤੁਰਿਆ ਆਉਂਦਾ। ਕਹਿ ਕਸ਼ਾ ਤੋਂ ਕੋ ਕਾਫਲਾ, ਕਿਨਕਾ ਧੂੜੀ ਮਸਤਕ ਲਾ ਕੇ ਦੁੱਖ ਦਰਦ ਹੈ ਤਜਦਾ। ਨਾਨਕ ਨਾਨਕ ਨਾਦ ਨਬੀ ਦਾ ਹਰ ਹਿਰਦੇ ਵਿੱਚ ਵੱਜਦਾ। ਵੀ ਜੇ ਜਦ ਸਤਿਗੁਰੂ ਆ ਰਹੇ ਆ ਨਾ, ਤੇ ਪਿੱਛੇ ਜਿਹੜਾ ਕਾਫਲਾ ਤੁਰਿਆ ਆ ਰਿਹਾ ਜਿੰਨੇ ਵੀ।
ਗੁਰੂ ਨਾਨਕ ਪਾਤਸ਼ਾਹ ਦੇ ਚਰਨ ਸਪਰਸ਼ ਕਰਕੇ ਹਰ ਇੱਕ ਦਾ ਦੁੱਖ ਜਿਹੜਾ ਉਹ ਨਾਸ ਹੋ ਰਿਹਾ, ਖਤਮ ਹੋ ਰਿਹਾ ਦੁੱਖ। ਤੇ ਰਹਿਮਤਾਂ ਬਰਸਾਉਂਦੇ ਆਉਂਦੇ ਤੇ ਸਤਿਗੁਰਾਂ ਦਾ ਸਰੂਪ ਕਿਹੋ ਜਿਹਾ? ਕਹਿੰਦੇ ਕੇਸ ਕੁਦਰਤੀ ਕੁੰਡਲ ਕਾਲੇ, ਲਟ ਲਟ ਹੁਸਨ ਜਮਾਲੀ। ਇਹ ਸਰੂਪ ਹੈ ਮਹਾਰਾਜ ਦਾ ਜੋ ਬੇਬੇ ਨਾਨਕੀ ਨੂੰ ਪਹਿਲਾ ਅਲਹਾਮ ਹੋਇਆ। ਕਹਿੰਦੇ ਕੇਸ ਕੁਦਰਤੀ ਕੁੰਡਲ ਕਾਲੇ, ਲਟ ਲਟ ਹੁਸਨ ਜਮਾਲੀ, ਸੋਹਣੇ ਸੁੰਦਰ ਨਕਸ਼ ਨੂਰ ਦੇ ਰੋਮ ਰੋਮ ਵਿੱਚ ਲਾਲੀ। ਮਨ ਮੇਰਾ ਨਾ ਰੱਜਦਾ, ਨਾਨਕ ਨਾਨਕ ਨਾਦ ਨਬੀ ਦਾ ਹਰ ਹਿਰਦੇ ਵਿੱਚ ਵੱਜਦਾ। ਬੇਬੇ ਨਾਨਕੀ ਕਹਿੰਦੀ ਮੇਰਾ ਮਨ ਨਹੀਂ ਰੱਜਦਾ ਇਹਨਾਂ ਦਾ ਦਰਸ਼ਨ ਕਰਕੇ। ਲੋ ਸੁਣੋ, ਜੋ ਬੇਬੇ ਨਾਨਕੀ ਨੂੰ ਧਰਤੀ ਮਾਤਾ ਦੀ ਪੁਕਾਰ ਤੋਂ ਬਾਅਦ, ਸਤਿਗੁਰਾਂ ਦੇ ਅਵਤਾਰ ਤੋਂ ਪਹਿਲਾਂ ਜੋ ਬੇਬੇ ਨਾਨਕੀ ਨੂੰ ਅਲਹਾਮ ਹੋਏ ਆ, ਤੇ ਇਹ ਕਵਿਤਾ ਲਿਖੀ ਹੈ ਭਾਈ ਗੁਰਜੰਟ ਸਿੰਘ ਜੀ, ਅਰਥਾਂ ਸਮੇਤ ਕਵਿਸ਼ਰੀ ਕਲਾ ਮਿਊਜ਼ਿਕ ਤੇ ਆਪਾਂ ਗਾਇਆ। ਤੇ ਇਹ ਜਿਹੜੀ ਕਵਿਤਾ ਹੈ ਵੀ ਗੁਰਜੰਟ ਸਿੰਘ ਬਰਨਾਲਾ YouTube search ਕਰਕੇ ਤੁਸੀਂ ਸੁਣ ਸਕਦੇ ਆ। ਤੇ ਜਫਰ ਸੋ ਇਹ ਖਿਆਲਾਤ ਹੁੰਦੇ ਆ, ਅਕਾਲ ਪੁਰਖ ਆਪ ਰਹਿਮਤ ਕਰਦਾ ਲੇਖਕ ਤੇ ਕਵੀ ਤੇ ਸੁਣ ਦੇ ਸ਼ਬਦ ਆ ਨੇ ਆਓ ਬੜੇ ਪਿਆਰ
ਯੁਗਾਂ ਦੇ ਪਾਰ ਸੀਨਿਆਂ ਆਉਣ ਨੂਰ ਦੀਆਂ ਲੋਆਂ, ਆਦਿ ਯੁਗਾਂ ਦੇ ਪਾਰ ਸੀਨਿਆਂ ਆਉਣ।
ਨਾਨਕ ਨਾਨਕ ਨਾਦ ਨਬੀ ਦਾ ਹਰ ਹਿਰਦੇ ਵਿੱਚ ਵੱਜਦਾ।
ਪਲਕਾਂ ਝੁਕੀਆਂ ਝੁਕੀਆਂ ਰਹਿਣ ਕਦੇ ਨਾ ਲੁਕੀਆਂ, ਕਲਾ ਤਾਂ ਲੁਕੀਆਂ।
ਤੂੰ ਹੀ ਤੂੰ ਹੀ ਜਦਾ। ਨਾਨਕ ਨਾਨਕ ਨਾਦ ਨਬੀ ਦਾ, ਨਾਨਕ ਨਾਨਕ ਨਾਦ ਨਬੀ ਦਾ ਹਰ ਹਿਰਦੇ ਵਿੱਚ
ਵੀਰ ਦੇ ਕਣ ਕਣ ਵਿੱਚ ਆਕਾਸ਼ਾਂ, ਨੈਣ ਹਿਰਸ ਦੇ ਡੁੱਲ ਡੁੱਲ ਪੈਂਦੇ ਝਿਮ ਝਿਮ ਹਰ ਦਮ ਪਾਸੋਂ। ਨੈਣ ਹਿਰਸ ਦੇ ਡੁੱਲ ਡੁੱਲ ਪੈਂਦੇ ਝਿਮ ਝਿਮ ਹਰ ਦਮ ਪਾਸੋਂ।
ਧੁਰ ਦਰਗਾਹੋਂ ਬਾਣੀ ਅਨਹਦ ਵਹਿਣ ਨੂਰ ਦਾ ਵਗਦਾ।
ਨਾਨਕ ਨਾਨਕ ਨਾਦ ਨਬੀ ਦਾ ਹਰ ਹਿਰਦੇ ਵਿੱਚ ਵੱਜਦਾ।
ਹੁਸਨ
ਸੋਹਣਾ ਮਨ ਉਹ ਮੋਹਣਾ ਸਤਿਗੁਰ ਵੇਖ ਵੇਖ ਨਾਨਕ ਨਾਨਕ।
ਉਹ ਨਿੱਕੀਆਂ ਪੈੜਾਂ ਬੋਚ ਬੋਚ ਕੇ ਰੱਬ ਹੀ ਆਵੇ ਤੁਰਿਆ, ਕਹਿ ਕਸ਼ਾਂ ਤੋਂ ਕੋ ਕਾਫਲਾ ਕਣ ਕਣ ਚਰਨੀ ਜੁੜ।
ਦੁੱਖ ਦਰਦ ਹੈ ਤਜਦਾ। ਨਾਨਕ ਨਾਨਕ ਨਾਦ ਨਬੀ ਦਾ ਹਰ ਹਿਰਦੇ ਵਿੱਚ ਵੱਜਦਾ। ਨਾਨਕ ਨਾਨਕ ਨਾਦ ਨਬੀ ਦਾ ਹਰ ਹਿਰਦੇ ਵਿੱਚ ਵੱਜਦਾ।
ਨੇੜ ਕਲਾਵੇ ਕੋਲੇ ਉਸ ਦੇ ਜੀਵਾ।
ਸਭ ਦੇ ਸਾਂਝੇ ਰਹਿਬਰ ਬਾਝੋਂ ਜੀ ਨੀ ਮੇਰਾ ਲੱਗਦਾ, ਜੀ ਨੀ ਮੇਰਾ ਲੱਗਦਾ। ਨਾਨਕ ਨਾਨਕ ਨਾਦ ਨਬੀ ਦਾ ਹਰ ਹਿਰਦੇ ਵਿੱਚ ਵੱਜਦਾ। ਨਾਨਕ ਹਿਰਦੇ ਵਿੱਚ ਵੱਜਦਾ।
ਓ ਲੀਲਾ ਵੱਡੀ ਕੀ ਕਹਿ ਸਕਦਾ, ਲੀਲਾ ਵੱਡੀ ਕੀ, ਤੂੰ ਸਾਹਿਬ ਤੋਂ ਸਾਈਂ ਮੇਰਾ, ਤੂੰ ਹੈ ਮੇਰਾ ਤਾਣਾ, ਤੂੰ ਹੈ ਮੇਰਾ ਤਾਣਾ।
ਓ ਕਰੀਏ ਸਾਰੇ ਨਾਨਕ ਨਾਨਕ ਚਰਨੀ ਪੈ ਪੈ ਸਜਦਾ। ਨਾਨਕ
ਹਰ ਹਿਰਦੇ ਵਿੱਚ ਵੱਜਦਾ।
ਕਹਿੰਦੇ ਨੇ ਨਾਨਕ ਨਾਨਕ ਨੂਰ ਪਿਆਲਾ, ਨੈ ਵੇਖਾਂ ਨੈ ਪੀਵਾਂ। ਕਹਿੰਦੇ ਨੇ ਸਤਿਗੁਰੂ ਮਹਾਰਾਜ ਦਾ ਜਿਹੜਾ ਨਾਂ ਹੈ ਨਾਨਕ ਨਾਨਕ ਨੂਰ ਪਿਆਲਾ, ਉਹ ਜਿਹੜਾ ਸਤਿਗੁਰਾਂ ਦਾ ਨਾਮ ਦਾ ਨੂਰ ਹੈ ਨਾ, ਉਹ ਜਿਹੜਾ ਸਤਿਗੁਰਾਂ ਦੇ ਦਰਸ਼ਨ ਦਾ ਨੂਰ ਹੈ। ਮਨ ਮੇਰਾ ਜਿਹੜਾ ਉਹਨੂੰ ਛਕ ਰਿਹਾ, ਪੀ ਰਿਹਾ ਮੇਰਾ ਅੰਮ੍ਰਿਤ ਪਿਆਲੇ। ਨੈ ਵੇਖਾਂ ਨੈ ਪੀਵਾਂ, ਕਾਇਆ ਤਜ ਕੇ ਨੇੜ ਕਲਾਵੇ, ਕੋਲ ਉਸ ਦੇ ਜੀਵਾਂ। ਕਹਿੰਦੇ ਨੇ ਕਰੀਏ ਸਾਰੇ ਬੂਹੇ 'ਚ ਖੜੀ ਨੂੰ, ਇਹ ਸਾਰੇ ਅਲਹਾਮ ਸਤਿਗੁਰਾਂ ਦੇ ਅਵਤਾਰ ਤੋਂ ਪਹਿਲਾਂ ਹੀ ਹੋ ਚੁੱਕੇ ਸੀ। ਇਹ ਬੜੇ ਪਿਆਰ ਦੇ ਸ਼ਬਦ ਹੈ ਗੁਰਮੁਖੋ। ਉਸ ਤੋਂ ਅਗਲੀ ਜਿਹੜੀ ਗੱਲ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ, ਉਹ ਪਿਤਾ ਵੀ ਧੰਨ ਹੈ, ਉਹ ਮਾਤਾ ਵੀ ਧੰਨ ਹੈ ਤੇ ਉਹ ਕੁੱਲ ਵੀ ਧੰਨ ਹੈ ਜਿੱਥੇ ਗੁਰੂਆਂ ਦਾ।